ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਤੋਕੜ ਗੱਭਣ ਚੈੱਕ ਪਾਸ ਗਾਂ ਦੀ ਵੀਡੀਓ ਲੈ ਕੇ ਆਏਗੇ। ਸਾਹਮਣੇ ਪਹਿਲਾਂ ਗਾਂ ਦੀ ਕੁਆਲਿਟੀ, ਗਾਂ ਦੀ ਬਰੀਡ ਨਜ਼ਰ ਕਰ ਅਸੀਂ ਕਰ ਸਕਦੇ ਹੋਗੇ। ਸੋ ਬਾਕੀ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਿਓ, ਤੇ ਕਿਸੇ ਵੀ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਦੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਇਹ ਆਪਣਾ ਨੰਬਰ ਆ ਜੀ। ਤੇ ਬਾਕੀ ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵੱਜ ਕੇ ਵੀਹ ਇੱਕੀ ਮਿੰਟ ਦਾ ਹੈ, ਜਾਣੀ ਜਿਹੜੀ ਚਵਾਈ ਦਾ ਸਮਾਂ ਹੈਗਾ ਉਹ ਤੁਸੀਂ ਜੱਜਮੈਂਟ ਕਰ ਲਓ ਸ਼ਾਮ ਤੱਕ ਕਿੰਨੀ ਜਿਹੜਾ ਸਮਾਂ ਬਾਕੀ ਹੈ। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਹੈਗੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਤੁਸੀਂ ਦੱਸੋ?
ਠੀਕ ਆ, ਵਧੀਆ। ਤੇ ਨਾਮ ਤੇ ਆਪਣਾ ਪਿੰਡ ਐਡਰੈਸ ਬੋਲਦੀ ਆਪਾਂ।
ਨਾਮ ਲਖਵੀਰ ਸਿੰਘ, ਪਿੰਡ ਜੈਮਲ ਸਿੰਘ ਵਾਲਾ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ।
ਹੂੰ ਤਪੇ ਤੋਂ ਭਦੌੜ ਰੋਡ ਤੇ ਬਿਲਕੁਲ ਵਿਚਾਲੇ ਇਹ ਪਿੰਡ ਪੈਂਦਾ ਜੈਮਲ ਸਿੰਘ ਵਾਲਾ।
ਤਪੇ ਤੋਂ ਸੱਤ ਕਿਲੋਮੀਟਰ ਆ ਬਾਈ।
ਤਪੇ ਤੋਂ ਸੱਤ ਕਿਲੋਮੀਟਰ ਆ, ਭਦੌੜ ਤੋਂ ਬਾਰਾਂ ਤੇਰਾਂ ਆ ਗਿਆ।
ਹਾਂ, ਤੇਰਾਂ ਕਿਲੋਮੀਟਰ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਅਠਾਨਵੇਂ ਸੱਤ ਸੌ ਅਠਾਹਠ ਬੱਤੀ ਜ਼ੀਰੋ ਚੌਂਤੀ।
ਅਠਾਨਵੇਂ ਸੱਤ ਅਠਾਹਠ ਬੱਤੀ ਜ਼ੀਰੋ ਚੌਂਤੀ।
ਹਾਂਜੀ।
ਜਿਹੜੀ ਗਾਂ ਆਪਣੀ ਇਹ ਇਸ ਟਾਈਮ ਗੱਭਣ ਹੈ, ਕਿੰਨੇ ਟਾਈਮ ਦੀ?
ਹਾਂ ਬਾਈ, ਗੱਭਣ। ਚੌਥਾ ਮਹੀਨਾ ਲੱਗਿਆ ਵਾ।
ਚੈੱਕ ਕਰਵਾਈ ਵੀ ਤੁਹਾਡੀ ਤਾਂ?
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਇਸ ਟਾਈਮ ਜਿਹੜਾ ਆਪਾਂ ਦੁੱਧ ਦੋਨੇ ਟਾਈਮ ਮਿਣ ਕੇ ਦੇਣਾ ਕਿਸੇ ਭਰਾ ਨੂੰ ਕਿੰਨਾ?
ਦਸ ਕਿਲੋ ਦੁੱਧ ਆ ਬਾਈ।
ਦਸ ਕਿਲੋ।
ਜਮਾਂ ਮਿਣਤੀ ਵਾਲਾ ਵੱਧ ਹੈਗਾ, ਆਪਾਂ ਦਸ ਕਿਲੋ ਕਹਿ ਕੇ ਦੇਵਾਂਗੇ।
ਦਸ ਕਿਲੋ ਕਹਿੰਦੇ। ਚੌ ਕਿੰਨੇ ਟਾਈਮ ਦੀ ਗੱਭਣ ਕਿਹਾ? ਸਾਢੇ ਤਿੰਨ, ਚੌਥਾ ਲੱਗੇ ਸਾਢੇ ਤਿੰਨ ਮਹੀਨੇ ਗੱਭਣ ਹੈ।
ਚੌਥਾ ਮਹੀਨਾ ਲੱਗਿਆ ਵਾ। ਹਾਂ
ਠੀਕ ਹੈ। ਦਸ ਕਿਲੋ ਚਾਹੇ ਦੋਨੇ ਟਾਈਮ ਮਿਲਦੀ, ਦੋਨੇ ਟਾਈਮ ਹੀ ਆ ਨਿਆਣੇ ਤੇ,
ਹਾਂ, ਦੋਨੇ ਟਾਈਮ ਚ ਮੈਂ ਬਾਈ ਜਿਵੇਂ ਮਰਜ਼ੀ ਚੋਈ ਜਾ ਚਾਹੇ।
ਜੇ ਪਾਲ ਗਏ ਚਾਹੇ ਨਾ ਪਾਈਏ।
ਹਾਂ, ਨਿਆਣਾ ਪਾ ਕੇ ਚੋਣੇ ਹੈਗੇ ਉਹ ਤਾਂ ਵੀ ਊਂ ਪੈਰ ਨਹੀਂ ਪੱਟਦੀ, ਜਮਾਂ ਠੰਡੀ ਸੀ ਲਾ ਬਾਈ।
ਠੀਕ ਹੈ। ਠੰਡੀ ਸੀਲ ਹੈ, ਦਿਖਾਈ ਮਾੜਾ ਜਿਹਾ ਮੂੰਹ ਮਾ ਦਿਖਾ ਦਈਏ ਆਪਾਂ ਗਾਂ ਦਾ। ਤੇ ਇਸ ਟਾਈਮ ਬਈ ਇਹ ਸੂਆ ਹੁਣ ਕਿਹੜਾ ਸੂਈ ਵੀ ਤੇ ਮੂਹਰੇ ਕਿਹੜਾ ਸੂ?
ਪਹਿਲੇ ਸੂ ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਸੂਣਾ ਗਾ।
ਹੁਣ ਇਹ ਪਹਿਲਾ ਸੂਈ ਵੀ ਹੈ ਤੇ ਮੂਹਰੇ ਦੂਜੇ ਸੂਣਾ ਨੇ।
ਹਾਂ,
ਠੀਕ ਹੈ। ਲਓ ਜੀ, ਥਣ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਥਣ ਤੁਹਾਨੂੰ ਚਾਰ ਹੀ ਮਿਲਣਗੇ ਪਿਆਜੀ ਗੁਲਾਬੀ ਰੰਗ ਦੇ ਵਿੱਚ। ਬਾਕੀ ਤੁਹਾਨੂੰ ਪਤਾ ਥੋੜਾ ਜਿਹਾ ਪਸ਼ੂ ਸਰਦੀ ਕਰਕੇ ਨਮਾਉਣ ਦੀ ਥੋੜ੍ਹੀ ਦਿੱਕਤ ਆ ਜਾਂਦੀ ਪਸ਼ੂ ਨੂੰ, ਤੇ ਇਸ ਕਰਕੇ ਹੁਣ ਤੁਹਾਨੂੰ ਇਸੇ ਤਰ੍ਹਾਂ ਹੀ ਵੀਡੀਓ ਬਣਾਉਣ ਦੀ ਆਪਾਂ ਕੋਸ਼ਿਸ਼ ਕਰਦੇ ਆਂਗੇ, ਕਿਉਂਕਿ ਜੇ ਠੰਡ 'ਚ ਪਸ਼ੂ ਨਮਾਉਣਾ ਤਾਂ ਥੋੜਾ ਬਿਮਾਰ ਹੋਣ ਦੇ ਜ਼ਿਆਦਾ ਚਾਂਸ ਹੋ ਜਾਂਦੇ ਹੈਗੇ। ਘਰੇ ਬਾਈ ਇੱਕ ਗੱਲ ਇਹ ਵੀ ਆਪਣੀ ਜਿਹੜੀ ਗਾਂ ਇਹ ਘਰ ਘਰ ਦੂ ਜਾਂ ਕੋਈ ਉਹ ਤਾਂ ਹੈ ਨਹੀਂ, ਘਰ ਦੀ ਗਾਂ ਬਾਈ ਦੀ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ।
ਘਰ ਘਰ ਦੀ ਆ, ਘਰ ਦੀ ਆ ਬਾਈ।
ਸੋ ਜਿਹੜੇ ਵੀਰ ਨੂੰ ਇਹ ਬੈਠ ਪਸੰਦ ਆਊਗੀ, ਸੋ ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ, ਇੱਥੇ ਆ ਕੇ ਦੋ ਡੰਗ ਚੋ ਕੇ ਦੇ ਕੇ ਖਰੀਦ ਸਕਦੇ ਹੋਗੇ। ਤੇ ਬਾਕੀ ਜਿਹੜਾ ਭਰਾ ਦੇਖੋ ਖਰੀਦੂ ਉਹ ਚੈੱਕ ਕਾਪੀ ਕਰਾ ਲਓ ਨਾ ਵੀਰੇ, ਉਹਨਾਂ ਆਪਾਂ ਚੈੱਕ ਕਰ, ਹਾਂ ਚੈੱਕ ਕਰਾ ਕੇ ਦੇਵਾਂਗੇ।
ਹਾਂ ਹਾਂ ਬਾਈ, ਹਾਂ, ਆਪਦਾ ਡਾਕਟਰ ਨਾਲ ਲਿਆਵੇ। ਹਾਂ ਹਾਂ, ਚੈੱਕ ਕਰਾ ਕੇ ਦੇਵਾਂਗੇ।
ਕੱਲ ਬੇਸ਼ੱਕ ਲੱਖ ਵਿਸ਼ਵਾਸ ਹੈ, ਕੱਲ ਨੂੰ ਕੋਈ ਹੇਰ ਫੇਰ ਹੁੰਦੀ ਹੈ, ਬਾਅਦ ਚ ਲਾਂਭੇ ਵਾਲੀ ਗੱਲ ਹੁੰਦੀ ਹੈ ਨਾ।
ਨਹੀਂ ਨਹੀਂ, ਚੈੱਕ ਕਰਾ ਕੇ ਦੇਵਾਂਗੇ ਬਾਈ।
ਤੇ ਤੁਰਪੂ ਮਾੜੀ ਮੋਟੀ ਇੱਥੇ ਜੇ ਤੋਰ ਕੇ ਦਿਖਾ ਦਈਏ ਕਾ ਦਿੱਕਤ ਹੀ ਥਾਂ ਤੰਗ ਆ ਨਾ, ਥਾਂ ਦੇਖ ਸਕਦੇ ਥੋੜੀ ਬਾਈ ਕੋਲ ਤੰਗ ਹੈਗਾ, ਇਸ ਕਰਕੇ ਥੋੜਾ ਬਾਕੀ ਉੱਪਰੇ ਬੰਦਾ ਪਸ਼ੂ ਡਰ ਵੀ ਜਾਂਦਾ, ਇਸ ਕਰਕੇ ਆਪਾਂ ਤੋਰਨ ਦੀ ਇਹਨੂੰ ਐ ਵੈਸੇ ਹੀ ਘੁਮਾ ਦੇ ਆਂ ਇਹਨੂੰ, ਐ ਹੋਈ ਪਤਾ ਲੱਗਾ ਵੀ ਕੋਈ ਲੰਗ ਲੁੰਗ ਨਾ ਹੋਵੇ।
ਉਹ ਇੱਥੇ ਤਾਂ ਕਿੱਥੇ ਤੁਰਨਾ, ਹੂੰ, ਥਾਂ ਤੰਗ।
ਊਂ ਊਂ ਤੋਰ ਤਾਰ ਪੂਰੀ ਖੁੱਲੀ ਹੈ।
ਨਹੀਂ ਨਹੀਂ, ਕੋਈ ਕੋਈ ਪ੍ਰੋਬਲਮ ਨਹੀਂ ਬਾਈ, ਦੰਦਾਂ 'ਚ ਵੀ ਅਜੇ ਚਾਰ ਦੰਦ ਆ।
ਅੱਛਾ, ਦੰਦੋਂ ਇਹ ਚਾਰ ਦੰਦ ਹੈ।
ਹਾਂ।
ਠੀਕ ਹੈ, ਦੰਦੋਂ ਚਾਰ ਦੰਦ ਹੈ, ਦੂਜਾ ਸੋ ਸੂਗੀ। ਤੇ ਬਾਕੀ ਕੱਦ ਕਾਠ ਬੈਠ ਦਾ ਪੂਰਾ ਫੁੱਲ ਹੈਗਾ, ਬੇਲ ਵੀ ਚੰਗੀ ਹੈ ਬੈਠ ਦੀ। ਤੇ ਬਾਕੀ ਹਜੇ ਲਗਭਗ ਛੇ ਮਹੀਨੇ ਦੇ ਸੂਣ ਦੇ ਪਏ ਨੇ, ਉਹ ਤੱਕ ਜੇ ਵਧੀਆ ਸਾਂਭ ਸੰਭਾਲ ਕਰਕੇ ਦੀ ਅਗਲੇ ਸੂਏ ਤੱਕ ਇਹ ਵੈੜ ਚੰਗੀ ਬਣ ਜੂਗੀ। ਸੋ ਅੱਜ ਦੀ ਵੀਡੀਓ ਇੰਨੀ ਸੀ ਤੋਕੜ ਗੱਭਣ ਵੈੜ ਦੀ। ਸੋ ਜਿਹੜੇ ਵੀਰ ਨੂੰ ਪਸੰਦ ਆਊ ਇੱਥੇ ਆ ਕੇ ਦੇਖ ਕੇ ਖਰੀਦ ਸਕਦਾ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।